ਕੀ ਗੇਟ ਦਾ ਉਦਘਾਟਨ ਤੁਸੀਂ ਆਪ ਕੀਤਾ, ਆਪਣਾ ਤੁਹਾਡਾ ਬੜਾ ਸ਼ਹੀਦ ਹੋਇਆ ਸੀ, ਕੀ ਲੱਗਦਾ ਤੁਹਾਨੂੰ ਵੀ ਸਰਕਾਰ ਦਾ ਕੰਮ ਜਿਹੜਾ ਤੁਹਾਨੂੰ ਕਰਨਾ ਪੈ ਰਿਹਾ?
ਪਹਿਲਾਂ ਸਰਕਾਰ ਨੇ ਇਹ ਗੇਟ ਬਣਾਇਆ ਸੀ ਤੇ ਪਰ ਹੁਣ ਇਹਦੀ ਨਵੀਨੀਕਰਨ ਕਰਨ ਦੀ ਜ਼ਰੂਰਤ ਸੀ। ਗੇਟ ਬਹੁਤ ਖਰਾਬ ਹੋ ਗਿਆ ਸੀ, ਟੁੱਟ ਗਿਆ ਸੀ ਤੇ ਹੁਣ ਅਸੀਂ ਆਪਣੇ ਵੱਲੋਂ ਇਹ ਗੇਟ ਦਾ ਨਵੀਨੀਕਰਨ ਕੀਤਾ ਆ ਤੇ ਸਰਕਾਰ ਨੇ ਮਤਲਬ ਇਹਦੇ 'ਚ ਕੋਈ ਹਿੱਸਾ ਨਹੀਂ ਪਾਇਆ, ਕੋਈ ਮਦਦ ਨਹੀਂ ਕੀਤੀ ਤੇ ਅਸੀਂ ਆਪਣੇ ਤੌਰ ਤੇ ਆਪਣੇ ਬੇਟੇ ਦੇ ਗੇਟ ਦਾ ਤਿਆਰੀ ਕਰ ਰਹੇ ਹਾਂ।
ਕਿੰਨੇ ਪਰਸੈਂਟ ਲਾਇਆ ਆਪਣੇ ਕੋਲ?
ਇਹਦੇ ਤੇ 9 ਲੱਖ ਰੁਪਈਆ ਲੱਗਾ ਜੀ ਸਾਡਾ।
ਅੱਛਾ, ਤੇ ਸਰਕਾਰਾਂ ਵੱਲੋਂ ਕੋਈ ਮਦਦ ਕਿਉਂ ਨਹੀਂ ਕੀਤੀ ਗਈ?
ਪਤਾ ਨਹੀਂ ਜੀ, ਸਰਕਾਰਾਂ ਨੂੰ, ਪ੍ਰਸ਼ਾਸਨ ਨੇ, ਸਰਕਾਰਾਂ ਨੇ ਵਿੱਚ ਕੋਈ ਮਦਦ ਨਹੀਂ ਕੀਤੀ ਤੇ ਅਸੀਂ ਉਹਨਾਂ ਨੂੰ ਦੱਸਿਆ ਵੀ ਸੀ, ਪਰ ਕਾਫੀ ਦੇਰ ਹੋ ਗਈ ਸੀ ਉਹਨਾਂ ਨੂੰ ਕਹਿੰਦੇ ਆ ਤੇ ਹੁਣ ਗੇਟ ਦੀ ਹਾਲਤ ਖਸਤਾ ਹੁੰਦੀ ਜਾ ਰਹੀ ਸੀ ਤੇ ਇਸ ਕਰਕੇ ਫਿਰ ਅਸੀਂ ਆਪ ਹੀ ਇਹਦਾ ਸਾਰਾ ਖਰਚਾ ਕਰਕੇ ਤੇ ਗੇਟ ਦਾ ਨਵੀਨੀਕਰਨ ਕਰ ਲਿਆ।
ਆਪੇ ਉਦਘਾਟਨ ਕੀਤਾ ਅੱਜ?
ਹਾਂਜੀ, ਆਪ ਹੀ ਉਦਘਾਟਨ ਕੀਤਾ ਅਸੀਂ, ਆਰਮੀ ਆਫੀਸਰ ਬੁਲਾਏ ਸੀ ਤੇ
ਕੋਈ ਨਾਰਾਜ਼ਗੀ ਹੈ ਪ੍ਰਸ਼ਾਸਨ ਨਾਲ ਵੀ ਪ੍ਰਸ਼ਾਸਨ ਨੇ ਕੋਈ ਗੱਲ ਨਹੀਂ?
ਪ੍ਰਸ਼ਾਸਨ ਨੇ ਸਾਡੀ ਕੋਈ ਮਦਦ ਨਹੀਂ ਕੀਤੀ, ਇਸ ਕਰਕੇ ਸਾਨੂੰ ਉਹਨਾਂ ਨਾਲ ਥੋੜ੍ਹਾ ਜਿਹਾ ਗਿਲਾ ਵੀ ਹੈਗਾ ਆ। ਤੇ
ਕੱਲ ਜੇ 15 ਅਗਸਤ ਨੂੰ ਆਇਆ, ਸ਼ਹੀਦਾਂ ਨੂੰ ਸਨਮਾਨ ਕੀਤਾ ਜਾ ਰਿਹਾ, ਤੇ ਸ਼ਹੀਦ ਦੇ ਬੇਟੇ ਦਾ ਗੇਟ ਆਪ ਬਣਾਇਆ ਜਾ ਰਿਹਾ।
ਕੀ ਕਹਿ ਸਕਦੇ ਆ ਜੀ, ਇਹ ਤੇ ਸਰਕਾਰਾਂ ਨੂੰ ਸੋਚਣਾ ਚਾਹੀਦਾ, ਪ੍ਰਸ਼ਾਸਨ ਨੂੰ ਸੋਚਣਾ ਚਾਹੀਦਾ ਤੇ ਥੋੜ੍ਹਾ ਉਹਨਾਂ ਨੂੰ ਅੱਗੇ ਹੋ ਕੇ ਇਹਨਾਂ ਕੰਮਾਂ 'ਚ ਅੱਗੇ ਆਉਣਾ ਚਾਹੀਦਾ। ਸਾਰੇ ਸ਼ਹੀਦਾਂ ਦੇ ਜੋ ਜੋ ਕੰਮ ਰਹਿੰਦੇ ਆ ਤੇ ਉਹ ਸਰਕਾਰ ਨੂੰ ਉਚੇਚੇ ਤੌਰ ਤੇ ਪਹਿਲਾਂ ਕਰਨੇ ਚਾਹੀਦੇ ਆ, ਪਰ ਮੈਨੂੰ ਲੱਗਦਾ ਉਹਦੇ ਵੱਲ ਕੋਈ ਜ਼ਿਆਦਾ ਧਿਆਨ ਨਹੀਂ ਦਿੱਤਾ ਜਾ ਰਿਹਾ। ਸਭ ਇਹ ਇੱਦਾਂ ਕਾਗਜ਼ਾਂ 'ਚ ਹੀ ਆ ਸਭ ਕੁਝ।
ਤੁਸੀਂ ਸਰਕਾਰ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਸਰਕਾਰ ਨੂੰ ਇਹ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਵੇਖੋ, ਪਹਿਲਾਂ ਤੇ ਮੈਂ ਚਾਹੁੰਦੀ ਹਾਂ ਕਿ ਇਹ ਜਿਹੜੀ ਜੰਗ ਹੈ ਇਹ ਨਹੀਂ ਹੋਣੀ ਚਾਹੀਦੀ। ਸਰਕਾਰ ਨੂੰ ਕੋਈ ਨਾ ਕੋਈ ਵਿਚਲਾ ਰਾਹ ਕੱਢ ਲੈਣਾ ਚਾਹੀਦਾ ਆ। ਸਾਡੇ ਬੱਚੇ ਸ਼ਹੀਦ ਨਹੀਂ ਹੋਣੇ ਚਾਹੀਦੇ ਤਾਂ ਕਿ ਸਾਨੂੰ ਗੇਟ ਬਣਾਉਣ ਦੀ ਜ਼ਰੂਰਤ ਨਾ ਪਵੇ। ਅਗਰ ਬੱਚੇ ਦੇਸ਼ ਦੀ ਸੇਵਾ ਕਰਦੇ ਆ, ਦੇਸ਼ ਦੀ ਰਾਖੀ ਕਰਦੇ ਆ, ਆਪਣੀਆਂ ਜਾਨਾਂ ਵਾਰ ਦਿੰਦੇ ਆ ਤੇ ਫਿਰ ਸਰਕਾਰ ਨੂੰ ਉਹਦੇ ਵੱਲ ਉਚੇਚੇ ਤੌਰ ਤੇ ਧਿਆਨ ਦੇਣਾ ਚਾਹੀਦਾ ਹੈ।
ਅੰਕਲ, ਤੁਸੀਂ ਦੱਸ ਦਿਓ ਸਾਰੇ ਕਿ ਮੇਰਾ ਬੇਟਾ ਇੱਥੇ ਸ਼ਹੀਦ।
ਕੀ ਫਤਿਹ। ਮੈਂ Honorary Captain Retired Joginder Singh, father of ਸ਼ਹੀਦ ਲੈਫਟੀਨੈਂਟ ਨਵਦੀਪ ਸਿੰਘ ਅਸ਼ੋਕ ਚੱਕਰਾ। ਅਸੀਂ ਅੱਜ ਸ਼ਹੀਦ ਲੈਫਟੀਨੈਂਟ ਨਵਦੀਪ ਸਿੰਘ ਅਸ਼ੋਕ ਚੱਕਰਾ ਦੇ ਗੇਟ ਤੇ ਖੜੇ ਹਾਂ। ਇਹ ਗੇਟ 2014 ਵਿੱਚ ਬਣਿਆ ਸੀ ਤੇ ਇਸ ਦੀ ਹਾਲਤ ਤਕਰੀਬਨ 9 ਸਾਲਾਂ ਵਿੱਚ ਬਹੁਤ ਖਰਾਬ ਹੋ ਚੁੱਕੀ ਸੀ। ਮੈਂ ਪ੍ਰਸ਼ਾਸਨ ਦੇ ਧਿਆਨ ਵਿੱਚ ਲਿਆਂਦਾ ਹੈ, ਰਿਟਨ ਐਪਲੀਕੇਸ਼ਨ ਦਿੱਤੀ ਹੈ ਕਿ ਇਸ ਗੇਟ ਦੀ ਮੁਰੰਮਤ ਕੀਤੀ ਜਾਵੇ। ਅਗਰ ਤੁਸੀਂ ਸਰਕਾਰ ਨਹੀਂ ਕਰ ਸਕਦੀ ਤੇ ਸਾਨੂੰ ਦੱਸਿਆ ਜਾਏ, ਅਸੀਂ ਆਪਣੇ ਓਨ ਅਰੇਂਜਮੈਂਟ ਤੇ ਅਸੀਂ ਕਰ ਸਕਦੇ ਹਾਂ। ਲੇਕਿਨ ਪ੍ਰਸ਼ਾਸਨ ਨੇ ਇਹਦਾ ਕੋਈ ਉੱਤਰ ਨਹੀਂ ਦਿੱਤਾ। ਮੈਂ ਦੋ ਤਿੰਨ ਰਿਮਾਈਂਡਰ ਵੀ ਉਹਨਾਂ ਨੂੰ ਦਿੱਤੇ ਹੈ। ਇਹ ਨਗਰ ਕੌਂਸਲ ਗੁਰਦਾਸਪੁਰ ਦੇ ਧਿਆਨ ਵਿੱਚ ਵੀ ਹੈ, ਉਹਨਾਂ ਨੂੰ ਕਾਪੀ ਕੀਤੀ ਸੀ ਔਰ ਡੀਸੀ ਸਾਹਿਬ ਨੂੰ ਵੀ ਕਾਪੀ ਕੀਤੀ ਸੀ। ਉਹ ਮੇਰੇ ਕੋਲ ਇਹ ਸਾਰੇ ਜਿਹੜੇ ਡਾਕੂਮੈਂਟਸ ਹੈ, ਪ੍ਰੂਫ ਵੀ ਹੈਗਾ। ਲੇਕਿਨ 6 ਮਹੀਨੇ ਵੇਟ ਕਰਨ ਤੋਂ ਬਾਅਦ ਜਿਹੜਾ ਉਹਨਾਂ ਕੋਈ ਇਹਦੇ ਤੇ ਐਕਸ਼ਨ ਨਹੀਂ ਲਿਆ, ਕੋਈ ਰਿਪਲਾਈ ਨਹੀਂ ਦਿੱਤਾ, ਤੇ ਫਿਰ ਅਸੀਂ ਪਰਿਵਾਰ ਨੇ ਬਹਿ ਕੇ ਸੋਚਿਆ ਕਿ ਗੇਟ ਜਿਹੜਾ ਹੈ ਟੁੱਟ ਰਿਹਾ ਹੈ, ਜੋ ਟਾਈਲਸ ਵਗੈਰਾ ਉੱਪਰੋਂ ਹੈ ਉਹ ਡਿੱਗਣ ਡਈਆਂ ਹੈ, ਲੋਕਾਂ ਦੇ ਸਿਰਾਂ ਵਿੱਚ ਵੱਜ ਰਹੀਆਂ ਸਨ, ਲੋਕੀ ਵੀ ਇਤਰਾਜ਼ ਕਰਦੇ ਸਨ ਇੱਥੋਂ ਦੀ ਜੋ ਜਾਂਦੇ ਸਨ। ਤੇ ਫਿਰ ਅਸੀਂ ਪਰਿਵਾਰ ਨੇ ਫੈਸਲਾ ਲਾ ਕੇ ਇਹ ਗੇਟ ਦਾ ਨਵੀਨੀਕਰਨ ਕੀਤਾ ਹੈ, ਜੋ ਕਿ ਤੁਹਾਡੇ ਸਾਹਮਣੇ ਹੈ, ਜਨਤਾ ਦੇ ਸਾਹਮਣੇ ਹੈ। ਇਸ ਤੇ ਸਾਡਾ ਤਕਰੀਬਨ 9 ਲੱਖ ਰੁਪਈਆ ਖਰਚ ਹੋਇਆ ਹੈ।
ਤੁਹਾਡਾ ਬੇਟਾ ਕਦੋਂ ਕਿੱਥੇ ਸ਼ਹੀਦ ਹੋਇਆ ਸੀ?
ਬੇਟਾ ਨੇ ਕਮਿਸ਼ਨ ਮਾਰਚ 2011 ਵਿੱਚ ਲਿਆ ਸੀ। ਉਸ ਤੋਂ ਬਾਅਦ ਉਸ ਦੀ ਪੋਸਟਿੰਗ ਗੁਰੇਜ਼ ਸੈਕਟਰ ਵਿੱਚ ਹੋਈ, ਜੋ ਕਿ 15 ਮਰਾਠਾ ਲਾਈ ਦੇ ਨਾਲ ਸੀ। ਤਕਰੀਬਨ 5 ਮਹੀਨੇ ਦੀ ਸਰਵਿਸ ਤੋਂ ਬਾਅਦ 20 ਅਗਸਤ 2011 ਵਿੱਚ ਗੁਰੇਜ਼ ਸੈਕਟਰ ਵਿੱਚ ਉਸ ਦਾ ਮੁਕਾਬਲਾ 17 ਅੱਤਵਾਦੀਆਂ ਨਾਲ ਹੋਇਆ ਤੇ ਉਹਦੇ ਵਿੱਚੋਂ ਤਕਰੀਬਨ 13 ਟੈਰਰਿਸਟ ਮਾਰ ਦਿੱਤੇ, ਇੱਕ ਟੈਰਰਿਸਟ ਛੁਪਿਆ ਪਿਆ ਸੀ, ਜਦ ਕਿ ਬੇਟਾ ਇੱਕ ਆਪਣੇ ਸਾਥੀ ਨੂੰ ਬਚਾ ਕੇ ਸਾਈਡ ਤੇ ਕਰ ਰਿਹਾ ਸੀ। ਇੱਕ ਟੈਰਰਿਸਟ ਨੇ ਉਸਦੇ ਮੱਥੇ ਵਿੱਚ ਗੋਲੀ ਮਾਰ ਦਿੱਤੀ, ਸਿਰ ਵਿੱਚ, ਤੇ ਉਸ ਨਾਲ ਬੇਟੇ ਦੀ ਫਿਰ ਵੀ ਲੜਦਾ ਰਿਹਾ ਤੇ ਅਖੀਰ ਸਾਹ ਤੱਕ ਲੜ ਕੇ ਉਸਨੇ ਆਪਣਾ ਸ਼ਹਾਦਤ ਦਾ ਜਾਮ ਕੀਤਾ।
ਉਦੋਂ ਦੇ ਬਾਅਦ ਫਿਰ ਕਿੱਥੇ ਗਏ?
ਵਾਅਦੇ ਇਸ ਤਰ੍ਹਾਂ ਹੈ, ਜੋ ਆਰਮੀ ਦੇ ਵਾਅਦੇ ਹਨ ਉਹ ਤਾਂ ਪੂਰੇ ਕਰ ਦਿੱਤੇ ਹਨ, ਲੇਕਿਨ ਪ੍ਰਸ਼ਾਸਨ ਬਹੁਤ ਵਾਅਦੇ ਕਰਦਾ ਹੈ। ਮੈਂ ਇਹ ਕਹਿਣਾ ਚਾਹੁੰਦਾ ਹਾਂ, ਖਾਸ ਕਰਕੇ ਸ਼ਹੀਦਾਂ ਦੀਆਂ ਜੋ ਇਮਾਰਤਾਂ ਬਣੀਆਂ ਹਨ, ਗੇਟ ਬਣੇ ਹਨ, ਪ੍ਰਸ਼ਾਸਨ ਸਰਕਾਰ ਬਣਾ ਤੇ ਦਿੰਦੀ ਹੈ, ਲੇਕਿਨ ਬਾਅਦ ਵਿੱਚ ਉਹਦੀ ਕੋਈ ਦੇਖ ਰੇਖ ਨਹੀਂ ਹੁੰਦੀ ਹੈ। ਇਹ ਸਰਕਾਰ ਨੂੰ ਟਾਈਮ ਟੂ ਟਾਈਮ ਇਸ ਤੇ ਇਹਦੇ ਬਾਰੇ ਧਿਆਨ ਦੇਣਾ ਚਾਹੀਦਾ ਹੈ, ਗੇਟਾਂ ਦੀ ਮੁਰੰਮਤ ਕਰਨੀ ਚਾਹੀਦੀ ਹੈ ਔਰ ਖੰਡਰ ਹੋਣ ਤੋਂ ਬਚਾਉਣਾ ਚਾਹੀਦਾ ਹੈ।
ਠੀਕ ਹੈ, ਧੰਨਵਾਦ।
वो देश का सरमाया होते हैं। शहीदों का सम्मान, उनके परिजनों का सम्मान करना सरकारों का फर्ज है। ये अक्सर बातें हम जो राष्ट्रीय पर्व 15 अगस्त व 26 जनवरी होते हैं, हम राजनेताओं के मुख से सुनते हैं, लेकिन ज़मीन में हकीकत कुछ और है। 20 अगस्त सन 2011 को गुरदासपुर का एक वीर सपूत लेफ्टिनेंट नवदीप सिंह, जिन्होंने जम्मू कश्मीर के गुरेज सेक्टर में बांदीपुर जिले में 13 आतंकियों को मारकर वीरता का इतिहास रचा था, जिनकी शूरवीरता को देखते हुए देश के तत्कालीन राष्ट्रपति ने उन्हें मरणोपरांत अशोक चक्र से सम्मानित किया था। वो जिले का पहला ऐसा योद्धा जिसे यह शांति काल का सबसे बड़ा पुरस्कार मिला। जैसे अभी आपको अंकल ने बताया कि उनकी शहादत के बाद 2014 को बड़े प्रयासों से बार बार राइट अप कर करके नेताओं से मिल मिल के हमने ये गेट का जो ग्रांट सरकार द्वारा देगी 4-4.5 लाख के करीब, उसमें भी परिवार ने अपनी जेब से पैसा लाया। जो गेट आप देख रहे हो ना, सरकार के अलावा परिवार ने उसमें भी उस वक्त भी अपनी जेब से पैसा खर्च किया था। उसके बाद क्या हुआ कि गेट की हालत जो है पतली हो गई, टाइलें गिरनी शुरू हो गई, क्योंकि घटिया मटेरियल लगा था, टाइलें गिर गई। आसपास के जो दुकानदार थे वो परिवार से मिले कि सर यहाँ पे राहगीरों के सिर पे टाइलें गिर रही हैं, तो ये बड़ी मुश्किल है, अगर किसी को ज़्यादा चोट लगे तो क्या होगा। तो सरकार से मतलब उच्च अधिकारियों से, सरकार से राइटअप किया गया, नगर कौंसिल के साथ राइटअप किया गया, लेकिन कोई सही रिस्पॉन्स नहीं मिला।
आखिर में शहीद परिवार ने फैसला किया कि आप हम सरकारों की तरफ नहीं देखेंगे और आज आप देख रहे हो एक भव्य गेट का वो नवीनीकरण किया है परिवार ने और उनकी पूजनीय माता श्रीमती जगतिंदर कौर जी, उनके पूजनीय पिता कैप्टन जोगिंदर सिंह जी ने अपने कर कमलों से अपने सैन्य अधिकारियों को साथ लेकर उद्घाटन किया है। इस गेट पर लगभग 9 लाख रुपए खर्चा हुआ। पूरे गेट में 4.5 लाख बना है, उसमें भी परिवार ने पैसे लगाए, लेकिन उसके रेनोवेशन पे 9 लाख रुपए परिवार ने जो खर्च किया, क्योंकि जो जिस तरीके से एल्यूमिनियम की प्लेट्स लगाई गई हैं, इनकी जो लाइफ है बहुत ज़्यादा है, आजीवन तक रहेगी, जहाँ तक ये अपनी दुनिया रहेगी। ये यादगारें जो हैं शहीदों की बनी हुई, ये जिंदा रहनी चाहिए ताकि देश की भावी पीढ़ी जो है उनके मॉरल रहे, उनसे प्रेरणा ले, उनके बताए पदचिन्हों पर चले। देश का दुर्भाग्य है कि जब शहीद के अंतिम संस्कार होता है और अंतिम अरदास वाले दिन शहीद के घर मेला लगता है, बड़े बड़े वायदे किए जाते हैं, लेकिन आस्ता आस्ता धीरे धीरे वो वायदे सारे कागजों में दफन होकर रह जाते हैं। तो मेरी सरकारों से अपील है कि जिन शौर्य वीरों ने देश के आने वाले कल के लिए अपना आज कुर्बान किया, उनके वायदे जो परिवार के साथ किए हैं वो उनकी चिता ठंडी होने के साथ ही पूरे हो जाने चाहिए, क्योंकि ये जिला गुरदासपुर शहीदों की भूमि है, वीरों की भूमि है, वंदन की भूमि है। लेकिन दुख उस बात का होता कि जब जो काम सरकारों को करने चाहिए वो काम परिवार खुद करें, तो इससे बढ़कर देश का दुर्भाग्य और क्या हो सकता है कि गेट पे 9 लाख रुपए परिवार खर्च कर रहा है। इस तरीके की माँ से पूछा, पिता से पूछा, क्या ऐसा कर रहे हो? कहते हमारी सबसे बड़ी दौलत थी नवदीप, हमने वो देश पर कुर्बान कर दिया, बाकी पैसे हमने क्या करने हैं। तो आपके सामने 9 लाख रुपए जेब से खर्चा है, कोई गिला नहीं, सिर्फ मन में टीस है कि जो काम सरकारों को करने चाहिए वो आज परिवारों को खुद करना चाहिए, आज करने पड़ रहे हैं। मेरी सरकारों से अपील है कि ऐसा नहीं होना चाहिए, क्योंकि ये वीरों की भूमि है। जहां जहां भी स्मारक बने, यही स्मारक नहीं, गुरदासपुर में और भी स्मारक बने हैं, उनकी हालत भी बहुत खस्ता है। ये नहीं होना चाहिए कि 26 जनवरी 15 अगस्त पे पूरा प्रशासन जो सरकार के जो कैबिनेट मंत्री तक इस गेट से गुजरते हैं।
ਹਾਂਜੀ, ਅੱਜ ਅਸੀਂ ਇੱਥੇ ਆਏ ਆ ਜੀ, ਜਿਹੜਾ ਕਾਲਜ ਰੋਡ ਹੈ, ਸ਼ਹੀਦ ਨਵਦੀਪ ਸਿੰਘ ਅਸ਼ੋਕ ਚੱਕਰਾ, ਉਹਨਾਂ ਦਾ ਜਿਹੜਾ ਇੱਥੇ ਯਾਦਗਾਰੀ ਗੇਟ ਬਣਿਆ ਸੀਗਾ 14 ਦੇ ਵਿੱਚ, ਉਹਦੀ ਮੁਰੰਮਤ ਜਿਹੜੀ ਆ ਹੋਣ ਵਾਲੀ ਸੀ ਕਾਫੀ। ਕਈ ਦਫਾ ਅਸੀਂ ਸਾਬਕਾ ਸੈਨਿਕ ਸੰਘਰਸ਼ ਕਮੇਟੀ ਵੱਲੋਂ ਸ਼ਹੀਦ ਪਰਿਵਾਰ ਦੇ ਨਾਲ ਡੀਸੀ ਸਾਹਿਬ ਨੂੰ ਮਿਲੇ ਆ ਔਰ ਉਹਨਾਂ ਨੇ ਕਈ ਦਫਾ ਆਸ਼ਵਾਸਨ ਵੀ ਦਵਾਇਆ ਸੀਗਾ ਔਰ ਸਾਡੇ ਸਾਹਮਣੇ ਏਡੀਸੀ ਨੂੰ ਬੁਲਾ ਕੇ ਉਹਨਾਂ ਨੂੰ ਕਿਹਾ ਗਿਆ ਸੀਗਾ ਵੀ ਇਹਦਾ ਜਿਹੜਾ ਐਸਟੀਮੇਟ ਕੀਤਾ ਜਾਵੇ, ਕਿੰਨੀ ਲਾਗਤ ਆਉਣੀ ਹੈ। ਲੇਕਿਨ ਉਹਦੇ ਬਾਅਦ ਇੱਕ ਸਾਲ ਬੀਤਣ ਤੋਂ ਬਾਅਦ ਵੀ ਸਰਕਾਰ ਨੇ ਕੋਈ ਵੀ ਉਹਦੇ ਉੱਤੇ ਐਕਸ਼ਨ ਨਹੀਂ ਕੀਤਾ। ਲਾਸਟ ਦੇ ਵਿੱਚ ਪਰਿਵਾਰ ਨੂੰ ਜਿਹੜਾ ਖੁਦ ਆਪਣੇ ਖਰਚੇ ਦੇ ਉੱਤੇ ਜਿਹੜਾ ਇਹਦੀ ਮੁਰੰਮਤ ਕੀਤੀ ਆ, ਓਵਰਹਾਲ ਕੀਤੀ ਜਿਹੜੀ ਗੇਟ ਦੀ ਤੁਹਾਡੇ ਸਾਹਮਣੇ ਆ। ਪਰਿਵਾਰ ਵੱਲੋਂ ਜਿਹੜਾ 9 ਲੱਖ ਰੁਪਈਆ ਲਾ ਕੇ ਇਹਦੀ ਮੁਰੰਮਤ ਕੀਤੀ ਗਈ ਆ। ਇਹ ਬੜੇ ਅਫਸੋਸ ਦੀ ਗੱਲ ਹੈ। ਅਸੀਂ ਆਪਣੇ ਸਾਬਕਾ ਸੈਨਿਕ ਸੰਘਰਸ਼ ਕਮੇਟੀ ਵੱਲੋਂ ਇਸ ਚੀਜ਼ ਦੀ ਬਿਲਕੁਲ ਸਰਕਾਰ ਦੀ ਨਿਖੇਧੀ ਕਰਦੇ ਹਾਂ ਕਿ ਸਰਕਾਰ ਨੂੰ ਜਿਹੜਾ ਇਹੋ ਜਿਹਾ ਵਤੀਰਾ ਸ਼ਹੀਦ ਪਰਿਵਾਰਾਂ ਨਾਲ ਨਹੀਂ ਕਰਨਾ ਚਾਹੀਦਾ। ਆ ਸੀਨਾ ਬੇਟ ਵਾਲਾ ਗੇਟ ਦਾ ਮਸਲਾ ਵੀ ਆਇਆ ਸੀਗਾ, ਜਿਹੜੀ 10 ਲੱਖ ਰੁਪਈਆ ਗ੍ਰਾਂਟ ਸਰਕਾਰ ਦੁਆਰਾ ਦਿੱਤੀ ਗਈ, ਬਟ ਉਹਦਾ ਵੀ ਜਿਹੜਾ ਦੁਰਉਪਯੋਗ ਹੋਇਆ, ਉਹਦੇ ਵਾਸਤੇ ਵੀ ਅਸੀਂ ਸੰਘਰਸ਼ ਕੀਤਾ ਵੀ ਜਿਹੜਾ ਪਰਿਵਾਰ ਦੀ ਮੰਗ ਸੀਗੀ ਕਿ ਮੇਨ ਗੇਟ ਦੇ ਉੱਤੇ, ਮੇਨ ਰੋਡ ਦੇ ਉੱਤੇ ਬਣੇ, ਪਰ ਸਰਕਾਰ ਨੇ ਜਿਹੜੀ ਪਿੰਡ ਦੀ ਪੰਚਾਇਤ ਆ, ਪ੍ਰਸ਼ਾਸਨ ਨਾਲ ਮਿਲ ਕੇ ਇੱਕ ਛੋਟੀ ਗਲੀ ਦੇ ਉੱਤੇ ਗੇਟ ਬਣਾਇਆ। ਉਹ ਵੀ ਇੱਕ ਸ਼ਹੀਦਾਂ ਦਾ ਜਿਹੜਾ ਅਪਮਾਨ ਹੈ ਤੇ ਇਹ ਵੀ ਜਿਹੜਾ ਸ਼ਹੀਦਾਂ ਦਾ ਅਪਮਾਨ ਹੈ। ਅਸੀਂ ਸਰਕਾਰ ਨੂੰ ਇਹ ਅਪੀਲ ਕਰਦੇ ਹਾਂ ਕਿ ਅੱਗੇ ਤੋਂ ਇਦਾਂ ਦੀ ਕੁਤਾਹੀ ਨਾ ਵਰਤੀ ਜਾਵੇ, ਜਿਹਦੇ ਨਾਲ ਸ਼ਹੀਦ ਪਰਿਵਾਰਾਂ ਦੇ ਮਨਾਂ ਦੇ ਵਿੱਚ ਜਿਹੜੀ ਰੋਸ ਹੈ। ਇੱਥੇ ਹੋਰ ਵੀ ਸ਼ਹੀਦ ਪਰਿਵਾਰ ਇੱਥੇ ਆਏ ਨੇ ਬਹੁਤ ਜ਼ਿਆਦਾ, ਉਹਨਾਂ ਦੇ ਮਨਾਂ 'ਚ ਵੀ ਰੋਸ ਹੈ ਕਿ ਸਾਡੇ ਸ਼ਹੀਦਾਂ ਦਾ, ਕਿਉਂਕਿ ਜਿਹੜੇ ਸ਼ਹੀਦ ਹੁੰਦੇ ਆ ਸਾਡੇ ਗਰੀਬ ਪਰਿਵਾਰਾਂ ਦੇ ਬੱਚੇ, ਕਿਸਾਨਾਂ ਦੇ, ਮਜ਼ਦੂਰਾਂ ਦੇ ਬੱਚੇ ਜਿਹੜੇ ਫੌਜ ਦੇ ਵਿੱਚ ਜਾਂਦੇ ਆ, ਕਿਸੇ ਸਾਹੂਕਾਰ ਦਾ ਬੱਚਾ ਨਹੀਂ ਜਾਂਦਾ। ਇਸ ਕਰਕੇ ਇਹ ਸਾਡੇ ਗਰੀਬਾਂ ਦਾ ਜਿਹੜਾ ਅਪਮਾਨ ਹੈ, ਸਾਡੇ ਸੈਨਿਕ ਸਮਾਜ ਦਾ, ਸਾਡੇ ਜਿਹੜੇ ਕਿਸਾਨ ਮਜ਼ਦੂਰ ਜਿਨ੍ਹਾਂ ਦੇ ਬੱਚੇ ਡਿਫੈਂਸ ਜਾਂਦੇ ਆ, ਉਹਨਾਂ ਦਾ ਵੀ ਅਪਮਾਨ ਹੈ, ਨਾਲ ਦੀ ਨਾਲ ਸ਼ਹੀਦ ਪਰਿਵਾਰਾਂ ਦਾ। ਅਸੀਂ ਸਰਕਾਰ ਨੂੰ ਇਹ ਅਪੀਲ ਕਰਦੇ ਹਾਂ ਕਿ ਇੱਦਾਂ ਦੀ ਕੁਤਾਹੀ ਦੁਬਾਰਾ ਨਾ ਕਰੇ ਸਰਕਾਰ। ਅਸੀਂ ਸਾਬਕਾ ਸੈਨਿਕ ਸੰਘਰਸ਼ ਕਮੇਟੀ ਵੱਲੋਂ ਫਿਰ ਦੁਬਾਰਾ ਇਹ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਇਹੋ ਜਿਹਾ ਕੋਈ ਵੀ ਪ੍ਰੋਗਰਾਮ, ਕੋਈ ਜਿਹੜਾ ਸ਼ਹੀਦੀ ਯਾਦਾਸ਼ਤ ਬਣਦੀ ਆ, ਉਹਦਾ ਜਿਹੜਾ ਓਵਰਆਲ ਦੀ ਜਿਹੜੀ ਜ਼ਿੰਮੇਵਾਰੀ ਵੀ ਸਰਕਾਰ ਨੂੰ ਲੈਣੀ ਚਾਹੀਦੀ ਹੈ।